Surjit Patar ਪੰਜ ਤੱਤਾਂ 'ਚ ਵਿਲੀਨ ਹੋ ਗਏ ਨੇ। Ludhiana ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਵੱਖ-ਵੱਖ ਸ਼ਖਸੀਅਤਾਂ ਨੇ ਉਹਨਾਂ ਨੂੰ ਨਮ ਅੱਖਾਂ ਨਾਲ ਅੰਤਿਮ ਵਿਦਾਈ ਦਿੱਤੀ।
ਪਾਤਰ ਸਾਹਿਬ ਦੇ ਜਾਣ ਤੇ ਤਾਂ ਹੁਣ ਕਹਿਣ ਵਾਲੀ ਗੱਲ ਰਹੀ ਕੋਈ ਨਹੀਂ, ਹੁਣ ਤਾਂ ਉਹ ਤੇ ਚਲੇ ਗਏ, ਹੁਣ ਕੀ ਕਹਿਣਾ ਉਹਨਾਂ ਬਾਰੇ। ਹੁਣ ਤਾਂ ਉਹਨਾਂ ਨੂੰ ਕੱਲਾ ਕੱਲਾ ਸ਼ਬਦ ਉਹਨਾਂ ਦਾ ਆਪਣੇ ਅੰਦਰ ਵਾੜਾਂਗੇ, ਉਹਦੇ ਅਰਥ ਬਦਲ ਗਏ, ਅੱਜ ਤੋਂ ਬਾਅਦ ਸਾਰੇ ਅਰਥ ਬਦਲ ਗਏ। ਕਈ ਗੱਲਾਂ ਤਾਂ ਇੰਝ ਲੱਗਦੀਆਂ ਸੀ ਵੀ ਇਹ ਪਾਤਰ ਸਾਹਿਬ ਨੇ ਕਿਉਂ ਲਿਖਿਆ, ਅੱਜ ਲੱਗਦਾ ਵੀ ਉਹਨਾਂ ਨੇ ਜਿਹੜਾ ਲਿਖਿਆ ਸੀ ਸਮਝ ਹੀ ਨਹੀਂ ਸਕੇ। ਜਦੋਂ ਉਹਨਾਂ ਨੇ ਕਦੇ 72 73 'ਚ ਲਿਖਿਆ ਸੀ ਵੀ ਮੈਂ ਜਿੰਨਾ ਲੋਕਾਂ ਲਈ ਪੁਲ ਬਣ ਗਿਆ ਸਾਂ, ਉਹ ਜਦ ਮੇਰੇ ਉੱਪਰ ਦੀ ਲੰਘ ਰਹੇ ਸਨ ਸ਼ਾਇਦ ਕਹਿ ਰਹੇ ਸਨ ਕਿੱਥੇ ਰਹਿ ਗਿਆ ਚੁੱਪ ਜਿਹਾ ਬੰਦਾ, ਸ਼ਾਇਦ ਪਿੱਛੇ ਮੁੜ ਗਿਆ ਹੈ, ਸਾਨੂੰ ਪਹਿਲਾਂ ਹੀ ਪਤਾ ਸੀ ਉਸ ਵਿੱਚ ਦਮ ਨਹੀਂ ਹੈ।
ਬਹੁਤ
ਜਾਂ ਜਦੋਂ ਕੱਲਾ ਕੱਲਾ ਸ਼ੇਰ ਹੁਣ ਪੜ੍ਹਾਂਗੇ ਤਾਂ ਪਾਤਰ ਦੇ ਅਰਥ ਬਦਲ ਜਾਣਗੇ, ਪਾਤਰ ਹੁਣ ਸਾਡੇ ਲਈ ਹੋਰ ਅਰਥਾਂ ਵਾਲਾ ਹੋਏਗਾ।
ਹਾਂ ਤੇ ਬੜਾ ਟਾਈਮ
ਮੈਂ ਥੰਮਦਾ ਝੁਲਸ ਗਿਆ ਅਸਤ ਹੁੰਦੇ ਸੂਰਜ ਨੂੰ, ਉਹ ਫਿਰ ਵੀ ਗਰਕ ਗਿਆ ਹਨੇਰਿਆਂ ਦੇ ਸ਼ਹਿਰ ਅੰਦਰ। ਤੁਸੀਂ ਬਹੁਤ ਨੇੜੇ ਮੂੰਹ ਕਰ ਲਓ ਨਾ ਸ਼ੀਸ਼ੇ ਦਾ, ਤੁਸੀਂ ਮੂੰਹ ਨਹੀਂ ਵੇਖ ਸਕਦੇ ਆਪਣਾ। 52 ਸਾਲ ਸਾਡਾ ਸਾਥ ਰਿਹਾ ਇੱਕ ਦੂਸਰੇ ਨਾਲ, ਕਦੇ ਥੋੜ੍ਹਾ ਕਦੇ ਬਹੁਤਾ, ਕਦੇ ਥੋੜ੍ਹਾ ਕਦੇ ਬਹੁਤਾ, ਕਦੇ ਗਾਂਹ ਕਦੇ ਪਿਛਾਂਹ। ਇਸ ਕਰਕੇ ਪਾਤਰ ਸਾਹਿਬ ਬਾਰੇ ਕੁਝ ਕਹਿਣਾ ਮੇਰੇ ਲਈ ਸੰਭਵ ਹੈ, ਬਹੁਤਾ ਕੁਝ ਨਹੀਂ ਕਹਿ ਸਕਾਂਗਾ।
ਕੋਈ ਅਜਿਹਾ ਪਲ ਜੋ ਹਮੇਸ਼ਾ ਲਈ ਯਾਦ ਬਣ ਕੇ ਰਹਿ ਗਿਆ ਹੋਵੇ?
ਕੋਈ ਪਲ, ਕੋਈ ਪਾਤਰ ਦਾ ਕੋਈ ਵੀ ਪਲ ਇੱਥੇ ਕਿਸੇ ਬੰਦੇ ਨਾਲ ਗੱਲ ਕਰ ਲਓ, ਸਾਰਿਆਂ ਕੋਲ ਹੀ ਉਹ ਪਲ ਯਾਦਗਾਰੀ ਹੈ। ਪਾਤਰ ਸਾਹਿਬ ਦਾ ਕੋਈ ਵੀ ਪਲ ਯਾਦ ਚੋਂ ਕੱਢਣ ਵਾਲਾ ਨਹੀਂ ਹੈਗਾ। ਸਧਾਰਨ ਤੋਂ ਉਹਨਾਂ ਡਰਾਈਵਰ ਕੱਲ੍ਹ ਤਾਂ ਰੋਈ ਜਾਂਦਾ ਯਾਰ ਪਰਸੋਂ ਦਾ, ਉਹਨੂੰ ਪੁੱਛੋ 2010 ਤੋਂ ਲੈ ਕੇ ਹੁਣ ਤੱਕ ਉਹ ਉਹਨਾਂ ਦਾ ਇਕੱਲਾ ਸਾਰਥੀ ਨਹੀਂ ਸੀ, ਸਾਥੀ ਵੀ ਸੀ। ਔਰ ਆਖਰੀ ਰਾਤ ਵੀ ਉਹ 10-11 ਵਜੇ ਉਹਨਾਂ ਨੂੰ ਘਰ ਛੱਡ ਕੇ ਗਿਆ। ਉਹ ਦਵਾਈ ਬੂਟੀ ਦਾ ਖਿਆਲ ਰੱਖਦਾ ਸੀ, ਰੋਟੀ ਪਾਣੀ ਦਾ ਖਿਆਲ ਰੱਖਦਾ ਸੀ, ਪਾਣੀ ਦਾ ਖਿਆਲ ਰੱਖਦਾ ਸੀ, ਸਿਹਤ ਦਾ ਖਿਆਲ ਰੱਖਣ ਦੇ ਨਾਲ ਨਾਲ ਉਹਨਾਂ ਦੇ ਸੁਭਾਅ ਦਾ ਖਿਆਲ ਰੱਖਦਾ ਸੀ। ਸੋ ਮੇਰਾ ਨਹੀਂ ਖਿਆਲ ਕਿ ਮੇਰੇ ਜੀਵਨ ਕਾਲ 'ਚ ਮੈਂ ਸੁਚੇਤ ਅੱਖ ਨਾਲ 70-71 ਤੋਂ ਦੁਨੀਆ ਨੂੰ ਵੇਖਣ ਲੱਗਿਆ, ਜਦੋਂ ਤੋਂ ਖਾਸ ਕਰਕੇ ਲਿਖਣ ਪੜ੍ਹਨ ਵਾਲਿਆਂ ਦੀ ਸੰਗਤ 'ਚ ਆਇਆ, ਇੰਨੀ ਮੁਹੱਬਤ ਕਿਸੇ ਬੰਦੇ ਨੂੰ ਮੈਂ ਹੁੰਦੀ ਨਹੀਂ ਵੇਖੀ। ਸ਼ਿਵ ਕੁਮਾਰ ਨੂੰ ਲੋਕ ਕਹਿੰਦੇ ਨੇ ਹੁੰਦੀ ਸੀ, ਉਹ ਮੈਂ ਬਹੁਤੀ ਨਹੀਂ ਵੇਖੀ ਕਿਉਂਕਿ ਅਸੀਂ ਉਹ ਨਿਆਣੇ ਸੀ ਉਦੋਂ ਅਜੇ। ਪਰ ਸੁਰਜੀਤ ਪਾਤਰ ਦਾ ਤਾਂ ਇਕੱਲਾ ਇਕੱਲਾ ਪਲ ਅਸੀਂ ਮਾਣਿਆ ਨਾ, ਉਹ ਤਾਂ ਉਹੋ ਜਿਹਾ ਬੋਹੜ ਸੀ ਜਿਹਨਾਂ ਅਸੀਂ ਪੀਂਘਾਂ ਵੀ ਪਾਈਆਂ ਹੋਈਆਂ। ਲੋਕਾਂ ਨੂੰ ਲੱਗਦਾ ਹੋਵੇਗਾ ਵੀ ਕੱਦ ਬਹੁਤ ਛੋਟਾ ਸੀ ਉਹਦਾ, ਅਸੀਂ ਤਾਂ ਉਹਦੇ ਨਾਲ ਪੀਂਘਾਂ ਪਾ ਪਾ ਕੇ ਝੂਟੇ ਹੋਏ ਆ। ਆਸ਼ਵਨੀ ਨੂੰ ਪੁੱਛ ਲਓ, ਸ਼ੁਗਲ ਮੇਲੇ ਜਿੰਨੇ ਉਹਦੇ ਨਾਲ ਕਰ ਲਈਦੇ ਸੀ, ਉਹ ਕਿਤੇ ਲੱਗਿਆ ਹੀ ਨਹੀਂ ਸੀ ਵੀ ਸ਼ਾਇਰ ਹੈ, ਲੱਗਦਾ ਵੱਡਾ ਭਰਾ ਹੈ ਤਾਂ ਹਰ ਗੱਲ ਕਰ ਸਕਦੇ ਹਾਂ।
ਯਾਦਾਂ ਹੀ ਰਹਿ ਗਈਆਂ।
ਯਾਦਾਂ ਨਹੀਂ, ਸਰਮਾਇਆ ਸਾਡੇ ਕੋਲ। ਯਾਦਾਂ ਕਈ ਵਾਰੀ ਨਾ ਬੰਦਾ ਉਦੋਂ ਕੋਈ ਯਾਦ ਕਰਦਾ ਜਦੋਂ ਬੰਦਾ ਕਿਤੇ ਰੈਫਰੈਂਸ ਆਉਂਦਾ, ਉਹਦੇ ਪਲ ਪਲ ਤੇ ਯਾਦ ਆਏਗਾ। ਮੇਰਾ ਨਹੀਂ ਖਿਆਲ ਕਿ ਕੋਈ ਐਸਾ ਮੌਕਾ ਹੋਵੇ ਜਿੱਥੇ Surjit Patar ਦੀ ਕੋਈ ਲਿਖਤ ਤੁਹਾਡੇ ਅੰਗ ਸੰਗ ਆਣ ਕੇ ਨਾ ਖਲੋਵੇ। ਕਾਲੇ ਧਨ ਦੇ ਗੋਰੇ ਸਿੱਕੇ ਗੋਲ ਚੜ੍ਹ ਗਏ ਵਪਾਰੀ, ਫਿਰ ਮੰਦਰ ਵਿੱਚ ਮੁਸਕਾਈ ਜਾਵੇ ਫਿਰ ਵੀ ਕ੍ਰਿਸ਼ਨ ਮੁਰਾਰੀ, ਪਿੰਡ ਜਿਨ੍ਹਾਂ ਦੇ ਗੱਡੇ ਚੱਲਣ ਹੁਕਮ ਤੇ ਸਰਦਾਰੀ, ਸ਼ਹਿਰ ਜਾ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ, ਜਾਂ ਤਾਂ ਫੌਜੀ ਮਰ ਗਿਆ ਹੋਣਾ ਜਾਂ ਕੋਈ ਹੋਰ ਖੁਆਰੀ, ਪਿੰਡ 'ਚ ਲੋਕੀ ਡਰ ਜਾਵਣ ਜਾਂ ਖਾਤਾ ਹੋਵੇ ਸਰਕਾਰੀ।
ਬਹੁਤ ਪਿਆਰੀ, ਬਹੁਤ ਪਿਆਰੀ ਨਜ਼ਮ।
ਨਾਲੇ ਪਾਤਰ ਨੇ ਹਰ ਮੌਕੇ ਤੇ ਲਿਖਿਆ।
ਕੋਈ ਮੌਕਾ ਹੈ ਹੀ ਨਹੀਂ ਜਿਹਦੇ ਬਾਰੇ ਪਾਤਰ ਨੇ ਗੱਲ ਨਾ ਕੀਤੀ ਹੋਵੇ, ਕੋਈ ਮੌਕਾ ਹੈ ਹੀ ਨਹੀਂ। ਰਾਤ ਮੈਂ ਬੈਠਾ ਸਾਂ ਪਾਤਰ ਸਾਹਿਬ ਦੇ ਘਰ ਹੀ, ਤੇ ਉਹਨਾਂ ਦੀ ਸਭ ਤੋਂ ਨਿੱਕੀ ਭੈਣ, ਮਤਲਬ ਪਾਤਰ ਸਾਹਿਬ ਤੋਂ ਵੱਡੀ ਉਹ ਵੀ, ਭੈਣਾਂ ਚੋਂ, ਪੰਜ ਭੈਣਾਂ ਚੋਂ ਛੋਟੀ ਭੈਣ, ਉਹ ਸੁਣਾ ਰਹੀ ਸੀ ਗੱਲ। ਉਹ ਕਹਿੰਦੀ ਮੈਂ ਆਪਣੀਆਂ ਭੈਣਾਂ 'ਚੋਂ ਸਭ ਤੋਂ ਨਿੱਕੀ ਹਾਂ ਤੇ ਮੈਂ ਇਕੱਲੀ ਰਹਿ ਗਈ ਹਾਂ, ਮੇਰੇ ਦੋ ਵੀਰ ਇਹੀ ਨੇ, ਤੇ ਦੁੱਖ ਮੇਰੇ ਵਾਸਤੇ ਦੱਸੋ ਕਿੱਡਾ ਵੱਡਾ ਕਿ ਸਵੇਰੇ ਪਹਿਲਾਂ ਵੀਰ ਨੇ ਅੱਖਾਂ ਮੀਟੀਆਂ ਨੇ, ਬਾਅਦ 'ਚ ਮੇਰੀ ਭਰਜਾਈ ਅੱਖਾਂ ਮੀਟ ਗਈ, ਉਹਨਾਂ ਦੇ ਛੋਟੇ ਬ੍ਰਦਰ ਉਪਕਾਰ ਦੀ ਵਾਈਫ। ਕਹਿੰਦੀ ਮੈਨੂੰ ਐਂ ਲੱਗਦਾ ਮੈਂ ਦੁੱਖਾਂ ਵਾਸਤੇ ਹਾਂ। ਜਦੋਂ ਉਹ ਗੱਲ ਸੁਣੀ ਤਾਂ ਉਹ ਤੋਂ ਬਾਅਦ 'ਚ ਮੈਨੂੰ ਪਾਤਰ ਸਾਹਿਬ ਦਾ ਗੀਤ ਯਾਦ ਆ ਰਿਹਾ ਸੀ, ਸੁੰਨੇ ਸੁੰਨੇ ਰਾਹਾਂ ਉੱਤੇ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਹੈ ਜੀ ਬਾਕੀ ਸਭ ਖੈਰ। ਉਹਦਾ ਖਾਸ ਕਰਕੇ ਉਹ ਬੰਦ ਇਹ 'ਚੋਂ ਕਹਿੰਦੇ ਨੇ ਕਿ ਧੀਆਂ ਦੇ ਵਸੇਬ ਦੇ ਲਈ ਬਾਪੂ ਦੇਸ਼ ਛੱਡਿਆ, ਡੂੰਘਾ ਮੇਰੀ ਹਿੱਕ 'ਚ ਤਿਰੰਗਾ ਗਿਆ ਗੱਡਿਆ, ਝੁੱਲ ਤਿਰੰਗਿਆ ਤੋਂ ਝੁੱਲ ਸਾਡੀ ਖੈਰ ਏ, ਦਿਲ ਹੀ ਉਦਾਸ ਹੈ ਜੀ ਬਾਕੀ ਸਭ ਖੈਰ ਏ। ਪਾਤਰ ਬਾਰੇ ਕਿਹੜੀ ਗੱਲ ਕਰੀਏ ਤੇ ਕਿਹੜੀ ਛੱਡੀਏ, ਗੱਲਾਂ ਬੰਦਾ ਹੀ ਮੁੱਕਦਾ, ਗੱਲਾਂ ਨਹੀਂ ਮੁੱਕਦੀਆਂ। ਇਹ ਅਸ਼ਵਨੀ ਸਭ ਤੋਂ ਨੇੜੇ ਰਿਹਾ, ਇਹਦੇ ਨਾਲ ਗੱਲਾਂ ਕਰੋ।
ਮੈਨੂੰ ਇੱਦਾਂ ਲੱਗਦਾ ਕਿ ਪਾਤਰ ਸਿਰਫ ਪੰਜਾਬੀ ਦਾ ਕਵੀ ਨਹੀਂ ਸੀ, ਉਹਨਾਂ ਨੇ ਪੰਜਾਬੀ ਮਾਂ ਬੋਲੀ 'ਚ ਲਿਖਿਆ, ਪਰ ਹਿੰਦੁਸਤਾਨ ਦੇ ਜਿੰਨੇ ਵੀ ਦਾਨਿਸ਼ਵਰ ਹੈ, ਜਿੰਨੇ ਵੱਡੇ ਕਵੀ ਹੋਏ, ਚਾਹੇ ਮਰਾਠੀ ਦੇ ਹੋਣ, ਚਾਹੇ ਬੰਗਾਲੀ ਦੇ ਹੋਣ, ਚਾਹੇ ਉੜੀਆ ਦੇ ਹੋਣ, ਕਿਉਂਕਿ ਪਾਤਰ ਸਾਹਿਬ ਅਨੁਵਾਦ ਵੀ ਹੋਏ, ਪਾਤਰ ਸਾਹਿਬ ਦੀ ਕਵਿਤਾ ਬਹੁਤ ਭਾਸ਼ਾਵਾਂ 'ਚ ਅਨੁਵਾਦ ਵੀ ਹੋਈ ਹੈ। ਔਰ ਇੱਦਾਂ ਲੱਗ ਰਿਹਾ ਕਿ ਜਿਵੇਂ ਜਦੋਂ ਖਬਰ ਮਿਲੀ ਤਾਂ ਇੱਦਾਂ ਮੈਨੂੰ ਲੱਗਿਆ ਮੈਂ ਸਾਰੀ ਰਾਤ, ਖੈਰ 50 ਸਾਲ ਦੀ ਸਾਡੀ ਦੋਸਤੀ, ਔਰ ਹਰ ਪਲ ਦੇ ਵਿੱਚ ਘੂਰ ਵੀ ਲੈਣਾ, ਗੁੱਸਾ ਵੀ ਕਰ ਲੈਣਾ, ਪਿਆਰ, ਉਹ ਅੱਗੇ ਬੋਲਦੇ ਨਹੀਂ ਸੀ, ਨਾ ਕਰਦੇ ਨਹੀਂ ਸੀ ਕਦੇ। ਮੈਨੂੰ ਲੱਗਿਆ ਕਿ ਹਿੰਦੁਸਤਾਨ 'ਚ ਪਹਿਲਾਂ ਸ਼ਾਇਦ ਕਦੇ ਰਵਿੰਦਰਨਾਥ ਟੈਗੋਰ ਗਏ ਹੋਣੇ, ਅੱਜ ਹਿੰਦੁਸਤਾਨ ਦਾ ਇੱਕ ਰਵਿੰਦਰਨਾਥ ਟੈਗੋਰ ਚਲਾ ਗਿਆ।
ਯੁੱਗ ਕਵੀ, ਯੁੱਗ ਕਵੀ।
ਔਰ ਉਹ ਹੈ ਇੱਥੇ ਹੀ, ਆਪਣੀਆਂ ਕਵਿਤਾਵਾਂ 'ਚ, ਆਪਣੀਆਂ ਲਿਖਤਾਂ 'ਚ ਹਮੇਸ਼ਾ ਇੱਥੇ ਹੀ ਰਹਿਣਗੇ, ਜਾਣਗੇ ਨਹੀਂ। ਦਿਲਾਂ 'ਚ ਵਸੇ ਹੋਏ ਨੇ, ਪਲ ਪਲ 'ਚ ਵਸੇ ਹੋਏ ਨੇ। ਉਹਨਾਂ ਨੇ ਪੰਜਾਬ ਦੀ ਹਰ ਹਰ ਬਹਿਰ ਦੀ ਕਵਿਤਾ ਲਿਖੀ ਔਰ ਗਜ਼ਲ ਦੇ ਵਿੱਚ ਕੀ ਗਾਣ ਵਾਲਾ ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਗਜ਼ਲ ਨੂੰ ਗਾ ਕੇ ਉਹਦੇ ਅਰਥ ਲੋਕਾਂ ਦੇ ਕੰਨਾਂ ਤੱਕ ਪਹੁੰਚਾਉਣੇ ਔਰ ਫਿਰ ਉਹਨਾਂ ਨੂੰ ਮੰਨਣਾ, ਉਹ ਪਾਤਰ ਹੀ ਸੀ। ਉਹਦੀਆਂ ਗਜ਼ਲਾਂ ਗੁੰਗਣਾਉਂਦੀਆਂ ਰਹਿਣਗੀਆਂ ਕੰਨਾਂ 'ਚ ਸਾਡੇ ਸਦੀਆਂ ਤੱਕ। ਪਤਾ ਨਹੀਂ ਜੀਵਨ ਸਾਡਾ ਕਿੰਨਾ, ਪਰ Patar, he was a great poet. I can only say there is no poet parallel to him. ਉਹਦੇ ਵਰਗਾ ਪੋਇਟ ਨਹੀਂ ਹੈਗਾ।
ਪਾਤਰ ਇਹੋ ਜਿਹੀ ਸ਼ਖਸੀਅਤ ਸੀ, ਐਸਾ ਸ਼ਾਇਰ ਵੀ ਹਰ ਕੋਈ ਇਹ ਸਮਝ ਰਿਹਾ ਉਹਦੇ ਪਰਿਵਾਰ ਦਾ ਮੈਂਬਰ ਚਲਿਆ ਗਿਆ। ਹਰ ਕਿਸੇ ਨੂੰ ਇੱਦਾਂ ਲੱਗਦਾ ਜਿੰਨਿਆਂ ਨਾਲ ਦੁੱਖ ਸੁੱਖ ਸਾਂਝਾ ਕਰਦੇ ਆ। ਦੇਖੋ, ਬੋਲਣ ਵਿੱਚ ਵੀ ਸਹਿਜ ਮਤੇ ਵਾਲਾ, ਲਿਖਣ ਵਿੱਚ ਵੀ ਸਹਿਜ ਮਤੇ ਵਾਲਾ, ਤੁਰਨ ਵਿੱਚ ਵੀ ਸਹਿਜ ਮਤਾ, ਤੇ ਸਹਿਜ ਮਤੇ ਨਾਲ ਹੀ ਦੁਨੀਆ ਤੋਂ ਚਲਿਆ ਗਿਆ। ਸ਼ਾਇਰ ਤਾਂ ਇੰਨਾ ਵੱਡਾ, ਦੇਖ ਲਓ ਵੀ ਉਹਦੀਆਂ ਗਜ਼ਲਾਂ, ਉਹਦੇ ਸ਼ੇਅਰ ਮੁਹਾਵਰੇ ਹੀ ਬਣ ਗਏ। ਮੈਂ ਆਪਦੀ ਮਿਸਾਲ ਵੀ ਦਿੰਦਾ ਤੇ ਪਰ ਹਰ ਕਿਸੇ ਨੂੰ ਉਹਦੇ ਸ਼ੇਅਰ, ਉਹਦੀਆਂ ਗਜ਼ਲਾਂ ਜ਼ਬਾਨੀ ਚੇਤੇ ਆ। ਮੈਨੂੰ ਤਾਂ ਕੁਝ ਜ਼ਿਆਦਾ ਹੀ, ਮੈਨੂੰ ਤਾਂ ਉਹਦੀਆਂ ਖੁੱਲ੍ਹੀਆਂ ਕਵਿਤਾਵਾਂ ਵੀ ਚੇਤੇ ਆ, ਗਜ਼ਲਾਂ ਤਾਂ ਚੇਤੇ ਹੋਣੀਆਂ ਹੀ ਆ। ਜਿਵੇਂ ਉਹ ਸੀ ਨਾ ਵੀ ਮੇਰੀ ਕਵਿਤਾ ਮੇਰੀ ਮਾਂ ਨੂੰ ਸਮਝ ਨਾ ਆਈ, ਭਾਵੇਂ ਮੈਂ ਉਹ ਮਾਂ ਬੋਲੀ ਵਿੱਚ ਲਿਖੀ ਹੋਈ ਸੀ। ਮਾਂ ਤਾਂ ਕੇਵਲ ਇੰਨਾ ਸਮਝੀ ਪੁੱਤ ਦੀ ਰੂਹ ਨੂੰ ਦੁੱਖ ਹੈ ਕੋਈ, ਪਰ ਮੇਰੇ ਹੁੰਦਿਆਂ ਦੁੱਖ ਇਸ ਨੂੰ ਆਇਆ ਕਿੱਥੋਂ। ਕਵਿਤਾ ਵਾਲਾ ਕਾਗਜ਼ ਚੁੱਕ ਕੇ ਮਾਂ ਨੇ ਸੀਨੇ ਨਾਲ ਲਗਾਇਆ, ਖਬਰੇ ਇਦਾਂ ਹੀ ਕੁਝ ਮੇਰੇ ਨੇੜੇ ਹੋ ਜੇ ਮੇਰਾ ਜਾਇਆ। ਦੇਖੋ ਲੋਕੋ, ਅੱਜ ਕੱਲ੍ਹ ਦੇ ਪੁੱਤ ਮਾਂ ਨੂੰ ਛੱਡ ਕੇ ਦੁੱਖ ਕਾਗਜ਼ਾਂ ਨੂੰ ਦੱਸਦੇ ਨੇ। ਮੇਰੀ ਕਵਿਤਾ ਮੇਰੀ ਮਾਂ ਨੂੰ ਸਮਝ ਨਾ ਆਈ, ਭਾਵੇਂ ਮੈਂ ਉਹ ਮਾਂ ਬੋਲੀ ਵਿੱਚ ਲਿਖੀ ਹੋਈ। ਸੋ ਇਸ ਤਰ੍ਹਾਂ ਮੈਨੂੰ ਲੱਗਦਾ ਵੀ 50, 60, 70 ਉਹਦੀਆਂ ਗਜ਼ਲਾਂ, ਕਵਿਤਾਵਾਂ, ਗੀਤ ਮੈਨੂੰ ਜ਼ਬਾਨੀ ਚੇਤੇ ਆ। ਇਹ ਕੋਈ ਮਿੱਥ ਕੇ ਨਹੀਂ ਕੀਤੇ, ਉਹੀ ਬਸ ਖੂਨ 'ਚ ਵਸ ਗਏ, ਚੰਗੇ ਹੀ ਇੰਨੇ ਲੱਗੇ। ਤੇ ਮੈਂ ਕਹਿੰਦਾ ਹੁੰਦਾ ਵੀ ਜਿਹੜੇ ਹਾਰਡ ਮਾਰਕਿੰਗ ਜਿਵੇਂ ਜਦੋਂ ਕੀਤੀ ਜਾਂਦੀ ਆ, ਉਦੋਂ ਤਾਂ ਹਰ ਕੋਈ ਆਪਣੇ ਆਪ ਨੂੰ ਹਰ ਕੋਈ ਵੱਡਾ ਸਮਝਦਾ, ਉਹਦਾ ਆਲਾ ਦੁਆਲਾ ਸਮਝਦਾ। ਫਿਰ ਵੀ ਜੇ ਬਹੁਤ ਕਿਹਾ ਜਾਵੇ ਤਾਂ ਵਾਰਸ ਸ਼ਾਹ, ਵਾਰਸ ਸ਼ਾਹ ਤੋਂ ਬਾਅਦ ਵੱਡਾ ਥੰਮ੍ਹ ਸ਼ਿਵ ਕੁਮਾਰ ਬਟਾਲਵੀ, ਸ਼ਿਵ ਦੇ ਹੁੰਦੇ ਵੱਡਾ ਇੱਕ ਥੰਮ੍ਹ ਸੀ ਪ੍ਰੋਫੈਸਰ ਮੋਹਨ ਸਿੰਘ, ਉਸ ਤੋਂ ਬਾਅਦ ਇਨਕਲਾਬੀ ਕਵੀ ਪਾਸ਼, ਪਾਸ਼ ਤੋਂ ਬਾਅਦ ਪਾਤਰ। ਯਾਨੀ ਪੰਜਾਬੀ ਕਵਿਤਾ ਵਿੱਚ ਨੰਬਰ 1 ਵੀ ਪਾਤਰ ਹੈ ਇਸ ਵੇਲੇ, ਨੰਬਰ 2 ਵੀ ਤੇ ਨੰਬਰ 3 ਵੀ। ਇਦੋਂ ਗਾਂਹ ਬਾਕੀ ਨਾਂ ਸ਼ੁਰੂ ਹੋ।
ਦੇਖੋ, ਪਾਤਰ ਸਾਹਿਬ ਇੱਕ ਵੱਡਾ ਨਾਂ ਸੀ, ਇੱਕ ਤੁਰਦੀ ਫਿਰਦੀ ਸੰਸਥਾ ਸਨ ਤੇ ਜਦੋਂ ਐਡਾ ਬੰਦਾ ਜਾਂਦਾ ਹੈਗਾ ਇਸ ਫਾਨੀ ਸੰਸਾਰ ਤੋਂ, ਤਾਂ ਹਰ ਇੱਕ ਦੀ ਅੱਖ ਨਮ ਹੁੰਦੀ ਹੈ। ਘਰਦਿਆਂ ਨੂੰ ਤੇ ਦੁੱਖ ਹੁੰਦਾ ਹੀ ਹੁੰਦਾ ਹੈ, ਪਰ ਉਹਨਾਂ ਦੇ ਚਾਹਵਾਨ ਵਾਲਿਆਂ ਨੂੰ ਵੀ ਦੁੱਖ ਹੁੰਦਾ ਹੈ। ਤੇ ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੈਂ ਉਹਨਾਂ ਦੀ ਮੁਹੱਬਤ ਨੂੰ ਮਾਣਿਆ, ਉਹਨਾਂ ਦੇ ਪਿਆਰ ਨੂੰ ਮਾਣਿਆ, ਉਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਮੈਨੂੰ ਹਮੇਸ਼ਾ ਹੀ ਚਾਹਤ ਰਹੀ ਤੇ ਉਹ ਵੀ ਉਹਨਾਂ ਤੋਂ ਮਾਣਿਆ। ਤੇ ਅਸੀਂ 86 ਤੋਂ ਲੈ ਕੇ ਸਟਿਲ ਹੁਣ ਤੱਕ 24 ਤੱਕ ਉਹਨਾਂ ਦੇ ਨਾਲ ਮੈਂ ਉਸੇ ਮੁਹੱਬਤ 'ਚ, ਉਸੇ ਖਲੂਸ, ਉਸੇ ਪਿਆਰ ਦੇ ਵਿੱਚ। ਹਾਂਜੀ, ਤੇ ਅਸੀਂ ਕੰਮ ਵੀ ਬਹੁਤ ਇਕੱਠਾ ਕੀਤਾ, ਕੁਛ ਆਡੀਓ ਕੈਸਟਸ ਕੀਤੀਆਂ ਜਿਹੜੀਆਂ ਕੋਈ ਲੋਕ ਕਰਦੇ ਨਹੀਂ ਉਸ ਤਰ੍ਹਾਂ ਦੀਆਂ, ਖਿਆਮ ਸਾਹਿਬ ਨਾਲ, ਭਾਜੀ ਜਗਜੀਤ ਸਿੰਘ ਨਾਲ, ਤੇ ਪਲੱਸ ਆਰਟ ਕੌਂਸਲ 'ਚ ਵੀ ਕੰਮ ਇਕੱਠਿਆਂ ਕੀਤਾ। ਤੇ ਉਸ ਤੋਂ ਬਾਅਦ ਜਿਹੜਾ ਵੱਡੀ ਗੱਲ ਸੀ ਕਿ ਮੈਂ ਆਪਦੀ ਫਿਲਮ ਦਾਰਾ ਦੇ ਵਿੱਚ ਵੀ ਉਹਨਾਂ ਨੂੰ ਲੈ ਕੇ ਆਇਆ, ਉਹਨਾਂ ਤੇ ਇੱਕ ਰੋਲ ਕਰਾਇਆ ਪ੍ਰੋਫੈਸਰ ਦਾ।
ਜਾਂ ਤੁਸੀਂ ਧੱਕੇ ਨਾਲ ਲਏ?
ਨਹੀਂ ਜੀ, ਮੈਂ ਉਹਨਾਂ ਨੂੰ ਬੇਨਤੀ ਕੀਤੀ ਤੇ ਉਹ ਮੁਹੱਬਤ ਹੀ ਸਾਡੀ ਇੰਨੀ ਸੀ, ਮੈਨੂੰ ਇਗਨੋਰ ਨਹੀਂ ਕਰ ਸਕੇ। ਤੇ ਉਹ ਸਦਾ ਉਹਨਾਂ ਦੇ ਬੋਲ, ਉਹਨਾਂ ਦੇ ਲਿਖੇ ਸ਼ਬਦ ਫਿਜ਼ਾ ਦੇ ਵਿੱਚ ਗੂੰਜਦੇ ਰਹਿਣਗੇ ਤੇ ਪਾਤਰ ਸਾਹਿਬ ਹਮੇਸ਼ਾ ਉਹਨਾਂ ਦੀ ਸੋਚ ਅਮਰ ਰਹੂਗੀ, ਉਹਨਾਂ ਦੀਆਂ ਲਿਖਤਾਂ ਅਮਰ ਰਹਿਣਗੀਆਂ। ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਰੇ ਉਹਨਾਂ ਦੇ ਚਾਹਵਾਨ ਜਿਹੜੇ ਹੈਗੇ ਨੇ ਉਹ ਇਸੇ ਤਰ੍ਹਾਂ ਪਾਤਰ ਸਾਹਿਬ ਨੂੰ ਮਾਣਦੇ ਰਹਿਣ। ਧੰਨਵਾਦ।
ਕਹਿਣ ਨੂੰ ਕੁਛ ਹੈ ਵੀ ਨਹੀਂ, ਕਹਿਣ ਲੱਗੀ ਗੱਲ ਮੁੱਕਦੀ ਨਹੀਂ ਹੈ, ਸ਼ਬਦਾਂ 'ਚ ਨਹੀਂ ਬਿਆਨ ਹੋ ਸਕਦੀ।
ਮਨ ਭਰਿਆ ਹੋਇਆ।
ਉਹਨਾਂ ਦੇ ਮੁਹੱਬਤ, ਉਹਨਾਂ ਦਾ ਪਿਆਰ, ਉਹਨਾਂ ਦੀ ਦੇਣ, ਉਹਨਾਂ ਦਾ ਕੰਮ ਜਿਹੜਾ ਅਦਬ ਲਈ ਕੀਤਾ, ਉਹ ਸੁਨਹਿਰੀ ਅੱਖਰਾਂ 'ਚ ਲਿਖਿਆ ਗਿਆ, ਰੋਜ਼ੇ ਹਸ਼ਰ ਤੱਕ ਲਿਖਿਆ ਰਹੂਗਾ।
ਮਾਨ ਸਾਹਿਬ ਨੇ ਪਾਤਰ ਅਵਾਰਡ ਕਰਵਾਉਣ ਦੀ ਗੱਲ ਕਹੀ ਹੈ, ਕਹਿੰਦੇ ਕਿ ਲੋਕ ਜਿਹੜੇ ਬੱਚੇ ਅੱਗੇ ਦੇ ਨੇ ਉਹ ਯਾਦ ਰੱਖਣ ਪਾਤਰ ਸਾਹਿਬ ਨੂੰ, ਇਸ ਲਈ ਹਰ ਸਾਲ
ਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ। ਜੀ ਜੀ ਬਿਲਕੁਲ, ਉਹ ਬੱਚਿਆਂ ਲਈ ਪ੍ਰੇਰਣਾ ਮਿਲਦੀ ਹੈ, ਬਹੁਤ ਚੰਗਾ ਕਦਮ ਹੈ, ਕਿਉਂਕਿ ਉਹਨਾਂ ਦਾ ਮਤਲਬ ਜਿੰਨਾ ਵੀ ਉਹਨਾਂ ਦੇ ਨਾਮ 'ਤੇ ਹੋਵੇ ਥੋੜ੍ਹਾ ਹੈ, ਕੰਮ ਇੰਨਾ ਕੀਤਾ, ਆਉਣ ਵਾਲੀਆਂ ਪੀੜ੍ਹੀਆਂ, ਚਲੋ ਹੁਣ ਖੈਰ ਸੋਸ਼ਲ ਮੀਡੀਆ 'ਚ ਚੀਜ਼ ਸਾਂਭੀ ਰਹਿੰਦੀ ਆ, ਪਰ ਫਿਰ ਵੀ ਚਲੋ ਸਰਕਾਰਾਂ ਆਪਣੇ ਤੌਰ 'ਤੇ ਕਰਨ ਹੋਰ ਵੀ ਅੱਛਾ ਲੱਗਦਾ। ਸੁਖਵਿੰਦਰ ਅੰਮ੍ਰਿਤ ਭੈਣ ਜੀ ਨਾਲ।
ਯੁੱਗ ਪੁਰਸ਼ ਸੀਗੇ, ਮਹਾਂਪੁਰਸ਼ਾਂ ਵਾਂਗੂ ਆਏ, ਮਹਾਂਪੁਰਸ਼ਾਂ ਵਾਂਗੂ ਗਏ। ਯੁੱਗਾਂ ਤੱਕ ਉਹਨਾਂ ਦੀਆਂ ਗੱਲਾਂ ਹੁੰਦੀਆਂ ਰਹਿਣਗੀਆਂ। ਉਹਨਾਂ ਦੀ ਸੁਖਨਵਰੀ ਨੂੰ, ਉਹਨਾਂ ਦੀ ਸ਼ਾਇਰੀ ਨੂੰ ਅਸੀਂ ਪਿਆਰ ਕਰਦੇ ਰਵਾਂਗੇ। ਸਾਡੀਆਂ ਅਗਲੀਆਂ ਪੀੜ੍ਹੀਆਂ ਪਿਆਰ ਕਰਦੀਆਂ ਰਹਿਣਗੀਆਂ, ਪ੍ਰੇਰਨਾ ਲੈਂਦੀਆਂ ਰਹਿਣਗੀਆਂ। ਯੁੱਗਾਂ ਯੁੱਗਾਂ ਤੱਕ ਉਹਨਾਂ ਦਾ ਚਾਨਣ ਜਿਹੜਾ ਸ਼ਬਦਾਂ ਰਾਹੀਂ ਸਾਡੇ ਨਾਲ ਰਹੂਗਾ ਅਤੇ ਸ਼ਬਦਾਂ ਰਾਹੀਂ ਅਸੀਂ ਉਹਨਾਂ ਨੂੰ ਪਿਆਰ ਕਰਦੇ ਰਵਾਂਗੇ। ਸ਼ਬਦ ਉਹਨਾਂ ਦਾ ਵਜੂਦ ਸ਼ਬਦ ਸਰੂਪ ਹੋ ਗਏ।
ਬਸ ਮਿੱਟੀ ਦਾ ਬੁੱਤ ਗਿਆ ਵਾ, ਆਪ ਉਹ ਸ਼ਬਦਾਂ ਦੇ ਵਿੱਚ ਸਮਾ ਗਏ।
ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਨੇ ਅਜੇ ਵੀ ਤੇ ਵਸਦੇ ਰਹਿਣ।
ਹਾਂਜੀ, ਦੇ ਸਾਡੇ ਮਨਾਂ 'ਚ ਵਸ ਗਏ, ਇਹਨਾਂ ਪੌਣਾਂ 'ਚ, ਫਜ਼ਾਵਾਂ 'ਚ ਵਸ ਗਏ, ਸ਼ਬਦ ਸਰੂਪ ਹੋ ਗਏ। ਸ਼ਬਦਾਂ ਨੂੰ ਹਿੱਕ ਨਾਲ ਲਾਈ ਫਿਰਾਂਗੇ ਅਸੀਂ। ਉਹਨਾਂ ਦੀ ਜਿਹੜੀ ਦੇਣ ਆ, ਉਹ ਸਾਨੂੰ ਬਸ ਉਹਨਾਂ ਨੂੰ ਜਿਉਂਦੇ ਰੱਖੂਗੀ। ਅਸੀਂ ਆਪਣੀਆਂ ਯਾਦਾਂ 'ਚ, ਆਪਣੇ ਪਿਆਰ 'ਚ, ਆਪਣੇ ਸਤਿਕਾਰ 'ਚ ਉਹਨਾਂ ਨੂੰ ਸਾਡੇ ਜਿਉਂਦੇ ਰਹਿਣਗੇ।
ਇਹੋ ਜਿਹੇ ਵੇਲੇ ਤਾਂ ਅਗਲਾ ਕਹਿੰਦਾ ਵੀ ਇੱਕ ਐਸਾ ਮੁਕਾਮ ਹੁੰਦਾ ਜਦੋਂ ਕੋ ਤੁਸੀਂ ਬੇਜ਼ਬਾਨ ਹੋ ਜਾਂਦੇ ਹੋ, ਕਿਉਂਕਿ ਅਸੀਂ ਇੱਕ ਐਸਾ ਅਨਮੋਲ ਹੀਰਾ ਸਾਡੇ ਹੱਥਾਂ 'ਚ ਚਲੇ ਗਿਆ। ਪੰਜਾਬੀਆਂ, ਸਾਰੀ ਪੰਜਾਬੀਅਤ ਦੇ ਵਿੱਚੋਂ, ਪੰਜਾਬੀ ਸ਼ਾਇਰੀ ਚੋਂ, ਪੰਜਾਬੀ ਸੱਭਿਆਚਾਰ ਚੋਂ, ਪੰਜਾਬੀ ਸ਼ਾਇਰੀ ਦੇ ਵਿੱਚੋਂ ਜੋ ਮੁਕਾਮ ਫਿਰ ਹਾਸਲ ਨਹੀਂ ਹੋਣਾ। ਜਿਵੇਂ ਸਮਝ ਲਓ ਇੱਕ ਵਾਰਿਸ ਸ਼ਾਹ ਚਲੇ ਗਿਆ, ਇੱਕ ਸ਼ਿਵ ਕੁਮਾਰ ਚਲੇ ਗਿਆ, ਇੱਕ ਅੰਮ੍ਰਿਤਾ ਪ੍ਰੀਤਮ ਚਲੇ ਗਈ। ਉਸ ਲੈਵਲ ਦਾ ਬੰਦਾ ਜਿਹੜਾ ਸਾਡੇ ਕੋਲ ਹੈਗਾ ਸੀ, ਜਿਹਦੇ 'ਤੇ ਅਸੀਂ ਮਾਣ ਕਰ ਦਿੰਦੇ ਸੀ ਕਿ ਪਾਤਰ ਸਾਡੇ ਕੋਲ ਹੈਗਾ, ਅੱਜ ਉਹ ਪਾਤਰ ਪਾਤਰ ਹੈ ਨਹੀਂ, ਪੱਤੇ ਨੂੰ ਚਲਾ, ਇੱਕ ਪੱਤਾ ਸੀ, ਉਹ ਦਰਖਤ ਦਾ ਇੱਕ ਆਖਰੀ ਪੱਤਾ ਸੀ, ਉਹ ਝੜ ਗਿਆ।
ਸਾਹਿਤ ਜਗਤ ਦੇ ਇੱਕ ਹੋਰ ਹਿੱਸੇ ਦਾ ਅੰਤ ਹੋ ਗਿਆ ਲੱਗਦਾ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਮਾਨ ਸਾਹਿਬ ਨੇ ਇੱਕ ਕਿਹਾ ਕਿ ਪਾਤਰ ਅਵਾਰਡ ਜਿਹੜਾ ਹੈ ਉਹ ਕਰਵਾਇਆ ਜਾਏਗਾ ਹਰ ਸਾਲ।
ਨਹੀਂ, ਇਹ ਤਾਂ ਜ਼ਰੂਰੀ ਹੈ, ਕਿਉਂਕਿ ਇਹ ਤੋਂ ਵੱਡਾ ਤਾਂ ਮੁਕਾਮ ਹੋ ਨਹੀਂ ਸਕਦਾ ਕਿ ਜਿਹੜੇ ਪਹਿਲਾਂ ਸ਼ਾਇਰ ਸੀ ਉਹਨਾਂ ਨੂੰ ਅਸੀਂ ਦੇਖਿਆ ਨਹੀਂ ਗਿਆ।
ਜੀ।
ਹਾਂ, ਸ਼ਿਵ ਕੁਮਾਰ ਨੂੰ ਅਸੀਂ ਨਿੱਕੇ ਨਿੱਕੇ ਦੇਖਿਆ। ਉਸ ਤੋਂ ਬਾਅਦ ਜੋ ਅਸੀਂ ਬੜੇ ਮਾਣ ਨਾਲ ਹਰ ਇੱਕ ਬੰਦਾ ਗੱਲ ਕਰਦਾ ਸੀ, ਕਿਉਂਕਿ ਜਿਹੜੇ ਸ਼ਾਇਰ ਵੀ ਉਹਨਾਂ ਨੂੰ ਕੰਸੀਡਰ ਕਰਦੇ ਸੀ, ਕਿਉਂਕਿ ਕਹਿ ਨਾ ਉਹ ਕਿਸੇ ਨਾਲ ਉਹਨਾਂ ਦਾ ਇੰਨਾ ਨਿਮਰਤਾ ਵਾਲਾ ਸੁਭਾਅ ਸੀ ਵੀ ਕਦੇ ਵੀ ਕਿਸੇ ਨੂੰ ਮੈਂ ਦੇਖਿਆ ਵੀ ਉਹ ਕਿਸੇ ਨੂੰ ਮਾੜਾ ਨਹੀਂ ਸੀ ਕਹਿੰਦੇ, ਹਰ ਇੱਕ ਨੂੰ ਪਿਆਰ ਕਰਦੇ ਸੀ।
ਜੀ।
ਇੱਕ ਲੱਗਦਾ ਵੀ ਇਕੱਲਾ ਸ਼ਾਇਰ ਨਹੀਂ ਗਿਆ, ਇੱਕ ਫਕੀਰ ਚਲੇ ਗਿਆ, ਇੱਕ ਮਹਾਂਪੁਰਸ਼ ਚਲੇ ਗਿਆ।
ਇੱਕਦਮ ਝਟਕਾ ਲੱਗ ਜਾਣਾ, ਕੋਈ ਬਿਮਾਰੀ ਨਹੀਂ ਸੀ, ਕੁਛ ਨਹੀਂ ਸੀ।
ਹਾਂ, ਸਭ ਤੋਂ ਵੱਡੀ ਗੱਲ ਵੀ ਉੱਧਰ ਰਾਤ ਨੂੰ ਅਸੀਂ ਇਕੱਠੇ ਸੀ ਅਤੇ ਉਹ ਸਹਿ ਅਸਹਿ ਦੇ ਅੱਗੇ ਦੁੱਖ ਹੋ ਗਿਆ ਬਸ।
ਜੀ।
ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਸਾਹਿਤ ਜਗਤ ਨੂੰ ਐਡਾ ਵੱਡਾ ਘਾਟਾ ਹੈ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ। ਦੁਨੀਆ 'ਚ ਲੋਕ ਜੰਮਦੇ ਨੇ, ਸਾਹਿਤਕਾਰ ਬਣਦੇ ਨੇ, ਪਰ ਪਾਤਰ ਬਣਨਾ ਬਹੁਤ ਮੁਸ਼ਕਿਲ ਹੈ।
ਚੱਲਦੇ ਹੀ ਆ ਹੁਣ ਨਾਲ ਨਾਲ।
ਔਰ ਜੇ ਕੋਈ ਨਾਮ ਜੇ ਪਾਤਰ ਬਣ ਵੀ ਜਾਊਗਾ ਨਾ, ਤਾਂ ਉੱਥੇ ਪਹੁੰਚਣਾ ਬਹੁਤ ਮੁਸ਼ਕਿਲ ਹੈ ਜਿੱਥੇ ਪਾਤਰ ਪਹੁੰਚੇ ਸੀਗੇ। ਤਾਂ ਮੈਂ ਸਮਝਦਾ ਬਈ ਇਹ ਪੰਜਾਬੀਆਂ ਦੇ ਵਾਸਤੇ ਇੱਕ ਅਸਹਿ ਤੇ ਅਕਹਿ ਸਦਮਾ ਹੈਗਾ। ਉਹ ਸਾਡੇ ਕੋਲੋਂ ਵਿਛੜ ਗਏ ਨੇ। ਜੋ ਕੁਛ ਉਹਨਾਂ ਨੇ ਪੰਜਾਬੀ ਜਗਤ ਨੂੰ, ਪੰਜਾਬੀ ਸਾਹਿਤ ਨੂੰ ਦਿੱਤਾ ਹੈ, ਹੋਰ ਬੜੀਆਂ ਸੰਭਾਵਨਾਵਾਂ ਸੀਗੀਆਂ ਉਹਨਾਂ ਕੋਲੋਂ, ਪਰ ਬੇਵਕਤੀ ਮੌਤ ਨੇ ਸਭ ਕੁਛ ਮਲੀਆਮੇਟ ਕਰ ਦਿੱਤਾ। ਕੁਛ ਕਿਹਾ ਨਹੀਂ ਜਾ ਸਕਦਾ, ਬਸ ਦੁੱਖ ਪ੍ਰਗਟਾਇਆ ਜਾ ਸਕਦਾ, ਹੋਰ ਕੁਛ ਨਹੀਂ ਕਿਹਾ ਸਕਦਾ।
ਹਰ ਇੱਕ ਦੀ ਜ਼ਿੰਦਗੀ ਦਾ ਪਾਤਰ ਸੀ। ਉਹਨੇ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਐਸੀ ਮਿਸ਼ਰੀ ਘੋਲੀ ਹੈ। ਤੇ ਅੱਜ ਪਾਤਰ ਦਾ ਤੁਸੀਂ ਦੇਖ ਰਹੇ ਹੋ ਕ੍ਰੀਮੇਸ਼ਨ ਘਰ ਦੇ ਵਿੱਚ ਤੇ ਮੁੱਖ ਮੰਤਰੀ ਆਏ ਨੇ। ਮਤਲਬ ਇੱਕ ਉਹ ਇਨਸਾਨ ਜਿਸ ਨੇ ਹਰ ਦਿਲ ਦੇ ਵਿੱਚ ਇੱਕ ਘਰ ਕੀਤਾ, ਹਰ ਮਨ ਦੇ ਵਿੱਚ ਇਸ ਸੋਚ ਦਾ ਇੱਕ ਇਨਸਾਨ, ਤੇ ਮੈਂ ਸਮਝਦਾ ਉਹਨਾਂ ਦਾ ਇੱਕ ਇੱਕ ਸ਼ਬਦ ਜਦ ਪੜ੍ਹਦੇ ਹਾਂ ਤੇ ਉਹ ਐਂ ਲੱਗਦਾ ਵੀ ਪੂਰਾ ਹੀ ਢੁਕਦਾ ਉਹਨਾਂ ਤੇ, ਜਾਂ ਹਰ ਇੱਕ ਬੰਦੇ ਤੇ ਢੁਕਦਾ ਕਹਿ ਲਓ ਕਿ ਉਹਨਾਂ ਨੇ ਜ਼ਿੰਦਗੀ ਦੀਆਂ ਗੱਲਾਂ ਕੀਤੀਆਂ ਨੇ ਕਿ ਜ਼ਿੰਦਗੀ ਹੈ ਕੀ ਤੇ ਇਹ ਤਾਂ ਕੁਛ ਵੀ ਨਹੀਂ ਹੈ, ਤੇ ਉਹੀ ਕੁਛ ਕਰਕੇ ਚਲੇ ਗਏ, ਦੁਨੀਆ ਨੂੰ ਦਿਖਾ ਗਏ। ਤੇ ਅੱਜ ਜਿੱਥੇ ਮੈਨੂੰ ਉਹ ਵੀ ਸਮਾਂ ਯਾਦ ਹੈ, ਅੱਜ ਤੋਂ 15 ਸਾਲ ਪਹਿਲਾਂ ਅਸੀਂ ਮਾਲਵਾ ਸੱਭਿਆਚਾਰਕ ਮੰਚ ਵੱਲੋਂ ਇਹਨਾਂ ਦਾ ਗੋਲਡ ਮੈਡਲ ਪਾ ਕੇ ਆਨਰ ਕੀਤਾ ਸੀ ਪੰਜਾਬੀ ਭਵਨ ਦੇ ਵਿੱਚ। ਤੇ ਅੱਜ ਸਾਡੇ ਸਾਰੇ ਅਹੁਦੇਦਾਰ ਰਜੀਵ ਕੁਮਾਰ, ਲਵਲੀ ਜੀ, ਮੈਡਮ ਬਰਜਿੰਦਰ ਜੀ, ਸਾਰੇ ਹੀ ਸਾਥੀ ਅੱਜ ਵੀ ਸਾਰੇ ਆਏ ਆ ਕਿ ਅੱਜ ਦੁਸ਼ਾਲਾ ਪਾਇਆ। ਪਰ ਅੱਜ ਮੈਂ ਸਮਝਦਾ ਪਾਤਰ ਦੇ ਉਹ ਸ਼ਬਦ, ਪਾਤਰ ਦਾ ਇੱਕ ਇੱਕ ਲਫ਼ਜ਼ ਜਿਹੜਾ ਆਮ ਵੀ ਵਾਰਤਾ ਦੇ ਵਿੱਚ ਉਹ ਗੱਲ ਕਰਦੇ ਸੀ ਤਾਂ ਉਹ ਸਿੱਖਿਆਦਾਇਕ ਹੁੰਦਾ ਸੀ, ਉਹ ਤੁਹਾਨੂੰ ਇੱਕ ਰਸਤਾ ਦਿਖਾਉਣ ਵਾਲਾ ਹੁੰਦਾ ਸੀ। ਆ ਕੁਛ ਦਿਨਾਂ ਦੀ ਗੱਲ ਹੈ, ਗੁਰਭਜਨ ਗਿੱਲ, ਮੈਂ, ਰਣਜੋਤ ਸਿੰਘ, ਅਸੀਂ ਇਕੱਠੇ ਬੈਠੇ ਪਿੰਡ ਰਕਬਾ ਦੇ ਵਿੱਚ ਬਾਬਾ ਬੰਦਾ ਬਹਾਦਰ ਦੇ ਨਾਂ ਤੇ ਜੋ ਭਵਨ ਬਣਿਆ, ਮਿਊਜ਼ੀਅਮ ਬਣਿਆ, ਤਾਂ ਰਣਜੋਤ ਸਿੰਘ ਹੋਣੀ ਕਹਿੰਦੇ, ਪਾਤਰ ਸਾਹਿਬ ਤੁਸੀਂ ਗਏ ਹੋ? ਉਹ ਕਹਿੰਦੇ ਮੈਨੂੰ ਬਾਬਾ ਜੀ ਨੇ ਦੋ ਵਾਰੀ ਬੁਲਾਇਆ, ਸੌਰੀ ਮੈਂ ਜਾ ਨਹੀਂ ਸਕਿਆ, ਹੁਣ ਆਪਾਂ ਸਾਰੇ ਇਕੱਠੇ ਚੱਲਾਂਗੇ। ਤੇ ਕੀ ਪਤਾ ਸੀ ਉਹ ਸਾਡੇ ਕੋਲ ਵਿਛੜ ਜਾਣਗੇ। ਅੱਜ ਉਹਨਾਂ ਦੇ ਜਾਣ ਤੇ ਬੜਾ ਭਾਰੀ ਦੁੱਖ ਹੈ, ਕਿਉਂਕਿ ਅਜਿਹੀਆਂ ਸ਼ਖਸੀਅਤਾਂ ਜਦ ਜਾਂਦੀਆਂ ਨੇ ਸਾਡੀਆਂ, ਮੈਂ ਸਮਝਦਾ ਨੈਤਿਕ ਕਦਰਾਂ ਕੀਮਤਾਂ ਦੇ ਖਜ਼ਾਨੇ ਖਾਲੀ ਹੁੰਦੇ।